ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਾ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਟਾਈਮ ਹੋ ਗਿਆ ਜੀ 1 ਵੱਜ ਚੁੱਕਿਆ, ਦੁਪਹਿਰ ਦਾ ਟਾਈਮ ਹੋ ਗਿਆ। ਤੇ ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ 1 ਵਜੇ ਮੈਂ ਰਸੋਈ ਦੇ ਵਿੱਚ ਕਿਉਂ ਖੜੀ ਹਾਂ, ਤੁਸੀਂ ਵੀ ਸੋਚਦੇ ਹੋਵੋਗੇ ਵੀ ਕੀ ਗੱਲ ਆ, ਵੀ ਮੁੜਕੋ ਮੁੜਕੀ ਹੋਈ ਜਾਂਦੀ ਆ। ਤੇ ਆਪਾਂ ਜੀ ਅੱਜ ਨਾ ਸਲਾਹ ਜੀ ਬਣਾ ਲਈ ਵੀ ਇੱਕ ਤਾਂ ਮੀਂਹ ਪੈ ਗਿਆ, ਮਸਾਂ ਮਸਾਂ ਮੀਂਹ ਆਇਆ, ਬਹੁਤ ਔਖਾ। ਤੇ ਮੈਂ ਆਖਿਆ ਵੀ ਅੱਜ ਆਪਾਂ ਨਾ ਗੁਲਗੁਲੇ ਬਣਾਉਣੇ ਆ। ਤੇ ਬਸ ਮੈਂ ਬਾਲ ਰਹੀ ਸੀ ਗੁੜ, ਅੱਧਾ ਕਿਲੋ ਗੁੜ ਪਾਇਆ ਆਪਾਂ ਤੇ ਕਿਲੋ ਸਵਾ ਕਿਲੋ ਆਟਾ ਪਾ ਲਾਂਗੇ ਤੇ ਵਾਧੂ ਗੁਲਗੁਲੇ ਬਣ ਜਾਣਗੇ। ਤੇ ਜਿਹੜੀ ਕੱਲ ਭੈਣ ਨੇ ਚੁੰਨੀਆਂ ਲਿਆ ਕੇ ਦਿੱਤੀਆਂ ਸੀ, ਉਹਨਾਂ ਚੋਂ ਮੈਂ ਚੁੰਨੀ ਲੈ ਲਈ ਅੱਜ ਆਹ ਵਾਲੀ। ਤੇ ਉਧਰੋਂ ਆਪਣੀ ਮਸ਼ੀਨ 'ਚ ਕੱਪੜੇ ਪਾਏ ਪਏ ਆ, ਕਿਉਂਕਿ ਕੱਪੜੇ ਤਾਂ ਸਵੇਰ ਦੇ ਪਾਏ ਆ 11 ਵਜੇ ਦੇ। ਹੈ ਨਹੀਂ, ਹੁਣੀ ਆਈ ਆ ਹਜੇ। ਤੇ 11 ਵਜੇ ਦੇ ਪਾਏ ਆ ਕੱਪੜੇ ਤੇ ਹਜੇ ਇੱਕ ਗੇੜਾ ਨਹੀਂ ਆਇਆ, ਕਿਉਂਕਿ ਲਾਈਟ ਆ ਜਾਂਦੀ ਹੈ, ਬਾਗ ਹੋ ਜਾਂਦੀ। ਬਾਕੀ ਰਾਤ ਇੰਨੀ ਜ਼ਿਆਦਾ ਹਨੇਰੀ ਆਈ, ਇੰਨੀ ਜ਼ਿਆਦਾ ਹਨੇਰੀ, ਠੀਕ ਆ। ਤੇ ਹਨੇਰੀ ਆ ਗਈ, ਘੰਟਾ ਹਨੇਰੀ ਆਈ ਗਈ, ਮੁੜ ਕੇ ਘੰਟਾ ਆਇਆ ਮੀਂਹ। ਫਿਰ ਰੇਤਾ ਜਿਹੜਾ ਸੀਗਾ ਆਇਆ ਸਾਰਾ, ਉਹਦੇ ਉੱਤੇ ਪੈ ਗਿਆ ਮੀਂਹ। ਤੜਕੇ ਫਿਰ ਝਾੜੂ ਪੋਚਾ ਕਰਿਆ, 2 ਘੰਟੇ ਲੱਗ ਗਏ ਝਾੜੂ ਪੋਚਾ ਕਰਨ ਤੇ, ਮਸਾਂ ਕੱਢਿਆ ਭਾਈ, ਬੁਰਾ ਹਾਲ ਕਰਤਾ। ਤੇ ਹੁਣ ਦੇਖੋ ਸਾਰੇ ਵਧੀਆ ਹੋ ਗਿਆ, ਕਲੀਨ ਕਲੀਨ। ਤੇ ਫਰਸ਼ਾਂ ਫੁਰਸ਼ਾਂ ਦੇ ਪੋਚੇ ਲਾਏ ਆ। ਆਪਣੀ ਸਵਾਤ ਇੱਥੋਂ ਥੋੜੀ ਜਿਹੀ ਚੌਂਗੀ ਸੀਗੀ, ਫਿਰ ਪੋਚਾ ਪੂਚਾ ਲਾਇਆ। ਆਹ ਤਾਂ ਤੋਂ ਇੱਥੋਂ ਪਾਟੀ ਸੀ ਨਾ, ਇੱਥੋਂ ਚੌਂਗੀ। ਸਾਡੀਆਂ ਸਵਾਤਾਂ ਦਾ ਥੋੜਾ ਹਾਲ ਮੰਦਾ ਹੀ ਹੈ। ਇੱਥੋਂ ਚੌਂਗੀ ਸੀ ਇਹ ਤੇ ਥੋੜੀ ਜਿਹੀ ਰਸੋਈ ਚੌਂਗੀ। ਤੜਕੇ ਚੀਕਣੀ ਮਿੱਟੀ ਆ ਗਈ, ਇਹਨਾਂ ਨੇ ਬਹੁਤ ਜ਼ਿਆਦਾ ਮੱਥਾ ਹੁਣੀ ਪਰੇ ਉਹ ਡੰਗਾ ਦੇ ਬਿਲਾ ਪੁੱਤ। ਲੋ ਜੀ, ਰਾਤ ਮੀਂਹ ਆਇਆ, ਠੀਕ ਆ, ਘੰਟਾ ਤੁਹਾਨੂੰ ਦੱਸੀ ਜਾਨੀ ਆ, ਤੇ ਘੰਟਾ ਹੀ ਹਨੇਰੀ ਆਈ, ਸਾਰਾ ਜਮਾਤਾ ਉੱਤੋਂ ਰੇਤਾ। ਤੇ ਤੂੜੀ ਅੱਜ ਆਪਣੀ ਜਸ਼ਨ ਦੇ ਡੈਡੀ ਨੇ ਸਾਂਭ ਰਹੇ ਆ ਤੂੜੀ, ਬਸ ਹੁਣ ਰੈਸਟ ਕਰਨ ਆਇਆ ਥੋੜਾ ਚਿਰ। ਜਿਹੜੀ ਆਪਣੀ ਉਹ ਹੁੰਦੀ ਹੈ ਪਰਾਲੀ ਝੋਨੇ ਵਾਲੀ, ਉਹ ਪਈ ਸੀ, ਉਹ ਲਿਆਂਦੀ ਹੁਣ, ਸਾਰੀ ਤੂੜੀ ਦੇ ਉੱਤੇ ਵਿਛਾਤੀ। ਤੇ ਸਾਰੀ ਤੂੜੀ ਤੇ ਵਿਛਾਉਣ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਕੇ ਲਿਆਉਣੀ ਆ। ਚੱਪਲਾਂ ਪਾ ਲਈਏ, ਚੱਪਲਾਂ ਲਾ ਦਿੰਨੇ ਆ ਨਾ, ਪੋਚਾ ਲੱਗਿਆ ਹੁੰਦਾ, ਆਦਤ ਜੀ ਪਈ ਹੋਈ ਆ, ਸਾਰਿਆਂ ਦੀਆਂ ਪਈਆਂ, ਜਸ਼ਨ ਦੀਆਂ ਉਹ ਪਈਆਂ, ਜਸ਼ਨ ਦੇ ਡੈਡੀ ਦੀਆਂ ਆਹ ਪਈਆਂ ਤੇ ਮੰਮੀ ਦੀਆਂ ਵੀ ਉਹ ਬੈਠਕ ਦੇ ਬਾਹਰ ਚ ਪਈਆਂ। ਬਸ ਆਦਤ ਜੀ ਬਣੀ ਹੋਈ ਆ ਸਾਰਿਆਂ ਨੂੰ। ਤੇ ਕੱਪੜੇ ਆਪਣੇ ਧੋ ਧੋ ਕੇ ਤੇ ਰੱਖ ਦਾਂਗੇ ਆਪਾਂ, ਤੇ ਠੰਡੇ ਜਿਹੇ ਹੋਏ ਤੇ ਝੱਲ ਲਿਆਵਾਂਗੇ। ਜੇ ਤਾਂ ਜੀ ਉਹਦੀ ਸਵੇਰੇ ਖੜ ਜਾਂਦੀ ਲਾਈਟ, ਫਿਰ ਤਾਂ ਹੁਣ ਨੂੰ ਅਸੀਂ ਧੋ ਕੇ ਪਾ ਦਿੰਦੀਆਂ। ਤੇ ਮੈਂ ਤੁਹਾਨੂੰ ਦਿਖਾ ਕੇ ਲਿਆਉਣੀ ਆ ਕਿਵੇਂ ਕੁਛ ਕਰਤਾ। ਤੇ ਹਵਾ ਬਾਹਰ ਤਾਂ ਬਾਹਲੀ ਸੋਹਣੀ ਚੱਲੀ ਜਾਂਦੀ ਆ। ਅਸੀਂ ਸਾਰੇ ਬਾਹਰ ਮੰਜੇ ਡਾਹੀ ਬੈਠੇ ਸੀਗੇ ਇੱਥੇ, ਇੱਥੇ ਬਹਿ ਕੇ ਚਾਹ ਪੀਤੀ 11 ਵਾਲੀ ਨਹਾ ਨੂੰ ਕੇ। ਤੇ ਤਿੰਨ ਮੰਜੇ ਪਏ ਆ ਮੰਮੀ ਦਾ। ਆ ਸਾਡੀ ਨਿੱਕੀ ਜੱਸੂ ਆ ਰਹੀ ਆ, ਦੇਖੋ ਨਿੱਕੀ ਜੱਸੂ।
ਤੇ ਇਹ ਆਈ ਸੀਗੀ ਜੀ ਨਹਾਉਣ ਅੱਜ, ਪ੍ਰੀਤ ਤਾਂ ਜਾ ਵੜੀ ਨਹਾ ਕੇ ਘਰੇ, ਤੇ ਇਹ ਕਹਿੰਦੀ ਮੈਂ ਇੱਥੇ ਹੀ ਰਹੂੰਗੀ ਆਦੀ, ਮੈਂ ਆਥਣੇ ਹੋਰ ਨਹਾਉਣਾ ਆਦੀ, ਇੱਕ ਵਾਰੀ ਮੈਂ ਉਹ ਚ ਨਹਾ ਕੇ ਆਉਂਗੀ ਮੈਨਰ ਦੇ ਵਿੱਚ। ਤੇ ਮੰਮੀ ਗਏ ਸੀਗੇ ਨਾਲ ਇਹਨਾਂ ਦੇ, ਕੱਲੀਆਂ ਤਾਂ ਜੀ ਜਵਾਕੜੀਆਂ ਨੂੰ ਭੇਜ ਵੀ ਨਹੀਂ ਸਕਦੇ ਆਪਾਂ ਹਨਾ, ਬਣਾ ਜਾਣੇ ਨਿੱਕੀ ਆ ਸਾਡੀ ਡੁੱਬ ਜੇ ਤਾਂ ਔਖਾ ਹੈ। ਤੇ ਲਓ ਜੀ ਜਸ਼ਨ ਦੇ ਡੈਡੀ ਨੇ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਤੂੜੀ ਦਾ ਬਹੁਤ ਜ਼ਿਆਦਾ ਫਿਕਰ ਸੀ, ਜਦੋਂ ਹਨੇਰੀ ਆ ਜਾਂਦੀ ਸਾਰੇ ਟੱਬਰ ਦੀ ਭਾਰੀ ਬਣ ਜਾਂਦੀ। ਉਹ ਤਾਂ ਪਾਣੀ ਅਸੀਂ ਛਿੜਕ ਛਿੜਕ ਕੇ ਰਾਹ ਬਥੇਰਾ ਉਹ ਕਰ ਲਿਆ ਵੀ ਜਮਾਈ ਰੱਖੀ ਆ, ਇੰਨੀ ਤਾਂ ਨਹੀਂ ਉੱਡਦੀ ਸੀ, ਪਰ ਫੇਰ ਵੀ ਉੱਡੀ ਆ ਤੂੜੀ। ਆ ਦੇਖੋ ਬਾਂਹ ਦੇ ਵਿੱਚ ਪਈ ਹੈ, ਮੈਂ ਤੁਹਾਨੂੰ ਦਿਖਾਉਣੀ ਆ। ਉਹ ਮੰਮੀ ਸਿਰ ਵਾਹੀ ਜਾਂਦੇ ਆ। ਫਿਰ ਅਸੀਂ ਸੱਸ ਨੂੰਹ ਬਣਾਵਾਂਗੇ ਅੱਜ ਗੁਲਗੁਲੇ। ਮੇਰਾ ਜੀ ਜਿਹਾ ਕਰਿਆ ਵੀ ਗੁਲਗੁਲੇ ਬਣਾਈਏ, ਮੈਂ ਬਹੁਤ ਦਿਨਾਂ ਦਾ ਕਰੀ। ਫਿਰ ਅੱਜ ਮੌਸਮ ਵਧੀਆ ਠੰਡਾ ਹੋ ਗਿਆ, ਨਾਲੇ ਮੀਂਹ ਪੈ ਗਿਆ, ਤੇ ਚਲੋ ਇੱਕ ਬਹਾਨਾ ਜਿਹਾ ਹੋ ਗਿਆ ਵੀ ਹਾਂ ਅੱਜ ਗੁਲਗੁਲੇ ਬਣ ਜਾਣਗੇ। ਤੇ ਤੁਹਾਨੂੰ ਮੈਂ ਦਿਖਾਵਾਂ ਬੈਕ ਕੈਮਰਾ ਕਰਕੇ। ਲਓ ਜੀ ਸਾਰੀ ਤੂੜੀ ਦੇ ਉੱਤੇ ਪਾਤੀ ਪਰਾਲੀ, ਪੂਰੀ ਮੋਟੀ ਮੋਟੀ ਪਾਤੀ ਆ। ਇੰਨਾ ਕੁ ਰਹਿ ਗਿਆ ਥਾਂ, ਪਤਾ ਨਹੀਂ ਤਾਂ ਰਹਿ ਗਿਆ ਕਿ ਉੱਡ ਗਈ, ਪਤਾ ਨਹੀਂ ਪਾਉਣੀ ਆ। ਇੱਥੇ ਥੋੜਾ ਜਿਹਾ ਰਹਿੰਦਾ ਆਹ ਵਾਲਾ। ਤੇ ਹੁਣ ਇਹ ਉਹ ਪਾ ਕੇ ਨਾ ਵੀ ਸਾਰੀ ਤੇ ਪਾਤੀ ਆ ਦੇਖੋ ਲਗਭਗ। ਤੇ ਹੁਣ ਪਤਾ ਕੀ ਕਰਨਾ ਇਹਨਾਂ ਨੇ, ਜਿਹੜੀ ਆਹ ਮਿੱਟੀ ਲਿਆਂਦੀ ਹੈ ਨਾ, ਇਹ ਲਿਆਂਦੀ ਹੈ ਟੋਬੇ ਦੀ ਮਿੱਟੀ, ਤੇ ਬਹੁਤ ਜ਼ਿਆਦਾ ਸਖਤ ਹੁੰਦੀ ਹੈ ਇਹ। ਇਹਨੇ ਤਾਂ ਆਖਿਆ ਸੀ ਡੈਡੀ ਨੂੰ, ਕਹਿੰਦਾ ਇੱਕ ਟਰਾਲੀ ਵੀ ਹੋਰ ਲਿਆਓ ਤੇ ਵੀ ਫਿਰ ਆਪਾਂ ਇਹ ਉੱਥੇ ਪਾ ਦਾਂਗੇ ਛੱਤਾਂ ਤੇ, ਬਹੁਤ ਜ਼ਿਆਦਾ ਸਖਤ ਹੁੰਦੀ ਹੈ। ਤੇ ਇਹ ਪਾਈ ਗਈ ਨਾ ਜਦੋਂ, ਤੇ ਫਿਰ ਜਿੱਥੇ ਜੰਮ ਜੂਗੀ, ਵੀ ਜਿੱਥੇ ਪਾਤੀ ਉੱਤੇ ਪਾਣੀ ਛਿੜਕਦਾ ਉੱਥੇ ਹੀ ਜੰਮ ਜੂਗੀ, ਹਲਦੀ ਨਹੀਂ। ਤੇ ਕਹਿੰਦੇ ਅੱਜ ਤੂੜੀ ਦਾ ਕਰਦੇ ਆ ਟਕਾ। ਤੇ ਉਧਰੋਂ ਅੱਜ ਮੀਂਹ ਪੈਣ ਦਾ ਕਿੰਨਾ ਫਾਇਦਾ, ਵੀ ਤੁਸੀਂ ਆਖੋਗੇ ਐਂ ਵੀਡੀਓ ਲੰਮੀ ਕਰ ਦੂਗੀ। ਤੇ ਅੱਜ ਦੇਖੋ ਤੁਸੀਂ ਸਬਜ਼ੀ ਖੜੀ ਆ ਨਾ, ਪੱਤੇ ਆਏ ਜਮਾ ਨਹੀਂ ਕਮਲਾਏ, ਮੀਂਹ ਪੈ ਗਿਆ ਭਰ ਗਏ ਵਧੀਆ, ਵਾਹਵਾ ਮੀਂਹ ਆਇਆ ਜੀ ਆਪਣੇ, ਚਾਰ ਪੰਜ ਪੰਜ ਛੇ ਛੇ ਉਂਗਲਾਂ ਮੀਂਹ ਪੈ ਗਿਆ ਵਧੀਆ। ਤੇ ਸਬਜ਼ੀ ਕਿੱਡੀ ਸੋਹਣੀ ਖੜੀ ਹੈ, ਸਾਰੀ ਸਬਜ਼ੀ ਵਧੀਆ ਧੋਤੀ ਗਈ, ਨਹੀਂ ਤਾਂ ਰੇਤੇ ਨਾਲ ਪੱਤੇ ਮੱਚ ਰਹੇ ਸੀਗੇ ਸਬਜ਼ੀ ਦੇ। ਚਲੋ ਜੀ ਹੁਣ ਆਪਾਂ ਬਣਾਉਣੇ ਆ, ਆਟਾ ਗੁੰਨਦੇ ਆਂਗੇ। ਲਓ ਜੀ ਇਹਨਾਂ ਦਾ ਚਾਚੇ ਭਤੀਜੀ ਦੀ ਬਾਹਲੀ ਬਣਦੀ ਐ।
ਉਧਰ ਲਾ ਕੇ ਆਏ ਓਏ, ਉਧਰ ਲਾ ਕੇ ਆਏ, ਉਧਰ ਲਾ ਕੇ ਆਏ।
ਇਹਨਾਂ ਨੂੰ ਪਾਊਡਰ ਲਾਇਆ ਮੈਂ ਇਹਦੇ ਨਾਲ, ਉਹ ਕਰੀ ਜਾਂਦੀ ਸੀ, ਪਿੰਡਾ ਜਿਹਾ ਪੱਟੀ ਜਾਂਦੀ ਸੀਗੀ, ਉਧਰੋਂ ਧੌਣ ਉੱਠੀ ਪਈ ਐ।
ਆਹਾ, ਮੈਨੂੰ ਐ ਲੱਗਦਾ ਜਿਵੇਂ ਸਾਰਾ ਡੱਬਾ ਹੀ ਲਾਇਆ ਹੈ ਅੱਜ ਤੂੰ।
ਸਾਰਾ ਡੱਬਾ ਲਗਾ ਲੂੰਗਾ, ਧੌਣ ਧੌਣ ਤੇ ਲਾਈਏ।
ਆਹਾ,
ਹੁਣ ਨੀ ਗੋਲਦੀ ਇਹ, ਫੋਨ ਦੇਖੀਏ।
ਉਹ ਨਾ ਕਾਲੋ, ਉਹ ਨਾ ਲੈ ਕੰਡੇ ਲੜਾਊਂ ਆ, ਕੰਡੇ ਲੜਾਊਂ ਆ।
ਅਰੇ ਹੋਇਆ ਨਾ, ਦਾੜੀ ਚੁੱਭੀ ਹੁੰਦੀ ਆ।
ਨਾ। ਚਲੋ ਜੀ ਆਪਾਂ ਆਟਾ ਗੁੰਨੀਏ, ਇਹ ਤਾਂ ਹੀ ਕਰੀ ਜਾਣਗੇ। ਆਏ ਮੇਰੀ ਉਂਗਲੀ ਤੋੜਤੀ, ਓ ਮਾਈ ਗॉड।
ਪੈਰ ਦਿਖਾ ਦੇ ਕਿ ਝੂਲ ਵੱਜੀ ਪਈ ਆ ਓਏ। ਆ ਆ ਕੱਢ ਗਈ ਆ ਲੈ।
ਮਰੋ ਕਬਲੀ ਪੁੱਛੇ ਤੇ।
ਲੜਦੇ ਆ।
ਹਾਂ।
ਲਓ ਜੀ, ਆਪਾਂ ਲੱਗੇ ਗੁਲਗੁਲੇ ਬਣਾਉਣ। ਵੈਸੇ ਦੋ ਵਾਲੀ ਚਾਹ ਬਣ ਗਈ।
ਹਾਂ ਹਾਂ,
ਇੱਧਰ ਚਾਚਾ ਭਤੀਜੀ ਖਾਈ ਜਾਂਦੇ, ਕੋਲੇ ਹੀ ਬਹਿ ਕੇ ਸਾਡੇ ਅੱਖ ਬਾਹਰ ਲੈ ਜਾਓ, ਉੱਥੇ ਮੰਜੇ ਤੇ ਵਧੀਆ ਹਵਾ ਚੱਲਦੀ ਹੈ।
ਪੰਜ ਚਾਲੀ ਕਰਦੀ ਹੁੰਦੀ ਹੈ। ਹਾਂ
ਕਹਿੰਦੇ ਇੱਥੇ ਬੈਠਾਂਗੇ। ਮੈਂ ਕਿਹਾ ਅਸੀਂ ਤਾਂ ਸੇਫ 'ਚ ਬੈਠੀ ਆ, ਤੁਸੀਂ ਤਾਂ ਮੈਂ ਕਿਹਾ ਜਾ ਵੜੋ ਬਾਹਰ।
ਹਾਂ, ਹੋਰ ਠੀਕ ਹੈ। ਹਾਂ
ਤੇ ਡੈਡੀ ਨੂੰ ਫੜਾਤੀ ਚਾਹ ਦੇ ਨਾਲ।
ਬਾਲੀ ਮਾੜੀ ਹੈ ਨਾ ਹੈ, ਬਾਲੀ ਮਾੜੀ ਹੈ।
ਤੇ ਸਾਰੇ YouTube ਵਾਲੇ ਖਾ ਲਓ ਜੀ ਗੁਲਗੁਲੇ। ਪਤਾ ਕੀ ਹੈ, ਇੱਕ ਤਾਂ ਦੁਪਹਿਰੇ ਜੇ ਜੀ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਐਂ ਜੇ ਲੱਗਦਾ ਵੀ ਹਨਾ ਵੀ
ਹਾਂ,
ਕਰਾਰੀ ਚੀਜ਼ ਹੋਵੇ।
ਹਾਂ, ਇਹ ਸਾਡੇ ਜਵਾਕ ਜੀ ਇਹਨਾਂ ਨੂੰ ਨਮਕੀਨ ਹੋਵੇ ਇਹਨਾਂ ਨੂੰ, ਤੇ ਮੈਨੂੰ ਵਧੀਆ ਲੱਗਦੇ ਗੁਲਗੁਲੇ ਹੋ ਗਏ, ਮੱਠੀਆਂ ਵਗੈਰਾ, ਇਹ ਜਾਂ ਕੁਛ ਮੈਨੂੰ ਬਹੁਤ ਵਧੀਆ ਵਧੀਆ ਲੱਗਦਾ।
ਉਹ ਕਿਤੇ ਬੋਲਦੀਆਂ ਇਹਨੇ ਕੱਢ ਲੈ।
VIP।
ਮੈਨੂੰ ਲੱਗਦਾ ਨਹੀਂ ਵੀ ਗਾਂਹ ਵਾਲੀ ਜਿਹੜੀ ਜਨਰੇਸ਼ਨ ਹੈ, ਜਵਾਕ ਹੈ, ਆਹ
ਹਾਂ ਹਾਂ।
ਹਾਂ
ਗੁਲਗੁਲੇ ਗਲਗਲੇ ਖਾਇਆ ਕਰਨਗੇ, ਮੁਸ਼ਕਲ ਹੈ। ਬਸ ਆਪਾਂ ਲਾਸਟ ਪੀੜ੍ਹੀ ਰਹਿ ਗਈ ਜਿਹੜੇ ਆਪਾਂ ਗੁਲਗੁਲੇ ਖਾਂਦੇ ਆ, ਗੁਲਗੁਲੇ ਵਗੈਰਾ, ਮੱਠੀਆਂ, ਇਹ ਜਾਂ ਕੁਛ ਖਾਂਦੇ ਆ, ਸੇਵੀਆਂ ਸੂਵੀਆਂ ਖਾਂਦੇ ਆ।
ਹਾਂ ਹਾਂ, ਉਹ ਕਿਸੇ ਵਜਨ ਆ ਗਿਆ, ਉਹ ਪਾਸੇ ਪਰਨੇ ਡਿੱਗੀ ਹੈ।
ਬਸ ਗਾਂਹ ਵਾਲੀ ਪੀੜ੍ਹੀ ਤਾਂ ਮੁਸ਼ਕਲ ਹੀ ਹੈ। ਮੰਮੀ ਕਰੀ ਜਾਂਦੇ ਮਾਸੀ ਨਾਲ ਗੱਲ ਫੋਨ ਤੇ।
VIP person ਹੈ।
ਹਾਂ,
ਪਾਪਾ ਕੀ ਆ ਸਮਝਾਈ ਪੁੱਤ। ਲਓ ਜੀ, ਸਾਰੇ ਜਣੇ ਖਾ ਲਓ ਗੁਲਗੁਲੇ, ਤੇ ਬਾਹਲੇ ਸਵਾਦ ਬਣੇ ਮੰਮੀ ਹਨਾ।
ਉਹਦੇ ਕੋਲ ਦੇ
ਤਾਰ ਦੇਖੀ ਕਿਵੇਂ ਬੱਠੀ ਮੈਂ ਤੇ
ਮੀਂਹ ਪਿਆ ਸੀ ਰਾਤ।
ਹੋਰ ਜੀ, ਰਾਤ ਮੀਂਹ ਪਿਆ ਸੀ ਇੱਕ ਨਾ, ਜਦੋਂ ਆਏ ਜੇ ਜੀ ਜਾ ਕਰੀ ਜਾਂਦਾ ਸੀ, ਕਈ ਦਿਨ ਹੋ ਗਏ ਆਏ ਜੇ ਮੈਨੂੰ ਬਹਾਨਾ ਹੀ ਚਾਹੀਦਾ ਸੀ ਵੀ ਮੌਸਮ ਠੰਡਾ ਹੋਵੇ ਹੋਵੇ ਮਾੜਾ ਮੋਟਾ ਤਾਂ ਗੁਲਗੁਲੇ ਪਕਾਈਏ। ਜੀ ਜਾ ਕਰ ਰਿਹਾ ਸੀ ਖਾਣ ਨੂੰ। ਨਿੱਕੀ ਵਧੀਆ ਬਣੇ ਸੀ ਪੁੱਤ,
ਹੂੰ।
ਨਿੱਕੀ ਨੇ ਬਹੁਤ ਖਾਧੇ ਜੀ। ਪਹਿਲਾਂ ਤਾਂ ਜਦੋਂ ਅਸੀਂ ਬਣਾਉਣ ਲੱਗੇ, ਮੈਂ ਆਟਾ ਗੁੰਨਦੀ ਸੀ, ਮੈਂ ਤਾਂ ਨਹੀਂ ਖਾਂਦੀ ਇਹਦੀ, ਤੇ ਜਦੋਂ ਖਾਧੇ ਨੇ ਫਿਰ ਕਹਿੰਦੇ ਵਧੀਆ।
ਤੁਸੀਂ ਬਣਾਉਂਦੇ ਹੀ ਆ ਘਰੇ? ਮੈਂ ਸੁ ਬਣਾਉਂਦੇ ਹੁੰਦੇ ਆ
ਹੂੰ।
ਘਰੇ।
ਖਾ ਲਓ ਜੀ ਸਾਰੇ ਜਣੇ ਗੁਲਗੁਲੇ ਗੁਲਗੁਲੇ ਗੁਲਗੁਲੇ। ਥੋੜੇ ਜਿਹੇ ਹਵਾ ਤਾਂ ਕਾਲੇ ਵੱਧ ਗਏ ਹਨਾ, ਜ਼ਿਆਦੇ ਰੜ ਗਏ, ਪਰ ਸਵਾਦ ਬਹੁਤ ਆ।
ਜ਼ਿਆਦੇ ਰੜ ਗਏ।
ਬਸ ਅਸੀਂ ਚਾਹ ਚੂਹ ਪੀ ਕੇ ਤੇ ਹਵਾ ਚੱਲੀ ਜਾਂਦੀ ਹੈ। ਬਸ ਸਾਡੇ ਕੱਪੜੇ ਇੱਕ ਇੱਕ ਵਾਰੀ ਦੇ ਰਹਿ ਗਏ ਧੋਣ ਵਾਲੇ, ਫਿਰ ਝੱਲ ਕੇ ਲਿਆਵਾਂਗੇ, ਆਪੇ ਸੁੱਕੀ ਜਾਣਗੇ। ਫਿਰ ਹੱਥ ਨੇ ਕੇਰਾਂ ਲਾ ਕੇ ਰੱਖ ਦਾਂਗੇ, ਫਿਰ ਕੱਲ ਨੂੰ ਹੀ ਤੈਅ ਵੱਜੂਗੀ ਹੁਣ ਤਾਂ, ਕਿ ਨਹੀਂ ਮੰਮੀ?
ਹੋਰ ਆਪਣੇ ਨੂੰ ਕੰਮਾਂ ਟਾਈਮ
ਕੰਮਾਂ ਦਾ ਟਾਈਮ ਹੋ ਜਾਊਗਾ ਫਿਰ।
ਤਾਂ ਕਿ ਲਾਈਟ ਤੇ ਜਾ ਪਰ ਆ ਜਾਂਦੀ ਉੱਡ ਜਾਂਦੀ, ਪਹਿਲਾਂ ਤਾਂ ਊਂ ਜਾਈ ਕਰਦੇ
ਬਾਹਲਾ। ਰਾਤ ਦੀ ਨਹੀਂ ਆਈ ਆਪਣੇ 9 ਕਿੰਨੇ ਵਜੇ ਦੀ ਆਈ ਆ, ਉਹਦੀ ਬਾਕੀ ਬਸ 7।
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਤੁਹਾਡੇ ਤਾਂ ਫਿਰ ਪੁੱਤ ਇਨਵੈਟਰ ਹੈ, ਤੁਹਾਨੂੰ ਤਾਂ ਬਣੀ ਪਈ ਆ ਮੌਜ।
ਮੋਬਾਈਲ ਦੀ ਤਾਂ ਨਹੀਂ ਬਣੀ ਨਾ ਟੀਵੀ ਚੱਲਦਾ।
ਨਹੀਂ
ਹੈਂ?
ਤੁਹਾਡੇ ਗਰਮੀ ਤਾਂ ਸੌਖੇ ਨਿਕਲੂਗੇ।
ਹੂੰ।
ਚਲੋ ਜੀ, ਫਿਰ ਮਿਲਦੇ ਆ। ਫਿਰ ਆਪਾਂ ਤੁਹਾਨੂੰ ਮੈਨਰ ਤੇ ਲੈ ਕੇ ਚੱਲਾਂਗੇ, ਤੁਹਾਨੂੰ ਦਿਖਾਵਾਂਗੇ। ਕਈ ਭੈਣ ਭਰਾ ਕਹਿੰਦੇ ਸੀ ਵੀ ਸਾਨੂੰ ਦਿਖਾਇਓ ਤੁਹਾਡੀ ਨਹਿਰ ਕਿਵੇਂ ਆ ਮੈਨਰ, ਤੇ ਆਪਾਂ ਤੁਹਾਨੂੰ ਦਿਖਾ।
ਮੈਨੂੰ ਬਹੁਤ ਮਜ਼ਾ ਆਇਆ ਸੀ ਜਦੋਂ ਨਾ ਗਏ ਸੀ।
ਪਾਣੀ ਹੈ ਸਾਡੇ ਉਹ ਵੀ ਨਹੀਂ ਆਈ।
ਹਾਂ,
ਚਲੋ ਜੀ, ਫਿਰ ਮਿਲਦੇ।
ਲਓ ਜੀ, ਮੈਂ ਤੇ ਮੰਮੀ ਚੱਲੇ ਆ ਅਸੀਂ ਕੱਪੜੇ ਘਚੱਲਣ ਮੈਨਰ ਤੇ।
ਤੜਕੇ ਲੱਗਿਆ ਤੂੰ।
ਤੜਕੇ ਦੇ ਲੱਗੇ ਆ 11 ਵਜੇ ਦੇ ਤੇ 3 ਵਜੇ ਜਾ ਕੇ ਖੜਾ ਸੁੱਟਿਆ। ਫਿਰ ਆਪਾਂ ਵੀ ਅੜੀ ਕਰੀ ਸੀ ਵੀ ਮਸ਼ੀਨ 'ਚ ਹੀ ਧੋਣਿਆ ਹੈ।
ਕੀ ਕਰਕੇ ਥੱਕੇ ਪਏ ਸੀ, ਝਾੜੂ ਬੰਕਰ ਲਾਉਂਦੇ।
ਹੋਰ ਝਾੜੂ ਬੋਕਰ ਨੇ ਜੀ ਜਮਾ ਪੋਚੇ ਨੇ ਥਕਾ ਤੇ ਸੀ।
ਉਹ ਆਈ ਜਾਂਦੇ ਲਾਊਡਰ ਨਾਲ।
ਹਾਂ, ਤੇ ਤਾਂ ਕਰਕੇ ਫਿਰ ਅਸੀਂ ਆਖਿਆ ਵੀ ਮੰਮੀ ਕਹਿੰਦੀ ਮਸ਼ੀਨ 'ਚ ਧੋਵਾਂਗੇ, ਕਹਿੰਦੀ। ਮੈਂ ਤਾਂ ਕਿਹਾ ਸੀ ਵੈਸੇ ਮੰਮੀ ਨੂੰ, ਮੰਮੀ ਕਹਿੰਦੀ ਛੱਡ ਪਰੇ, ਕਹਿੰਦੀ
ਥੱਕੇ ਪਏ ਸੀ, ਹੁਣ ਝਾੜੂ ਬੰਕਰ ਮਾਰਦੇ, ਫੇਰ ਉੱਥੇ ਫੇਰ ਪੱਥਰ ਤੇ ਬਹਿੰਦੀਆਂ 2 ਘੰਟੇ।
ਹੋਰ ਮੰਮੀ ਕਹਿੰਦੇ ਫਿਰ ਆਪਾਂ ਮਸ਼ੀਨ 'ਚ ਹੀ ਧੋ ਲਾਂਗੇ, ਕੁਛ ਨਹੀਂ ਹੁੰਦਾ। ਤੇ ਬਸ ਆਏ ਆ ਜਾਂਦੀ ਸੀ, ਉੱਠ ਜਾਂਦੀ ਸੀ, ਪਰ ਐਂ ਧੋਤੇ ਗਏ, ਵਧੀਆ ਕੰਮ ਨਿਬੜ ਗਿਆ। ਤੇ ਹੁਣ ਅਸੀਂ ਚੱਲੀਆਂ ਸੱਸ ਨੂੰਹਾਂ ਮੈਨਰ ਤੇ। ਤੇ ਹਵਾ ਏਡੀ ਸੋਹਣੀ ਹੈ, ਠੰਡੀ ਠੰਡੀ ਹੈ।
ਅੰਦਰ ਲੱਗੂਗਾ। ਖੁੱਲਾ ਪਾਣੀ ਹੈ।
ਹਾਂ, ਖੁੱਲਾ ਬਿੰਦ ਲੱਗੂਗਾ, ਬਸ ਜਾਣ ਆਉਣ ਤੇ ਟਾਈਮ ਲੱਗੂਗਾ ਜਿਹੜਾ ਲੱਗੂਗਾ। ਤੇ ਇੱਕ ਨਾ ਆਪਣੇ ਪਰਮਜੀਤ ਕੌਰ ਹੈ ਸਾਡੇ ਇੱਧਰ ਸਰਸੇ ਦੇ ਆ, ਉਹ ਤਾਰੂਆਣਾ ਪਿੰਡ ਆ ਉਹਨਾਂ ਦਾ। ਤੇ ਉਹ ਮੈਂ ਰੋਜ਼ ਭੁੱਲ ਜਾਂਦੀ ਆ, ਵਿਚਾਰੇ ਕਹਿੰਦੇ ਦੀਦੀ ਮੇਰਾ ਨਾਂ ਲਿਓ, ਮੈਂ ਤੁਹਾਡੀ ਰੋਜ਼ ਵੀਡੀਓ ਦੇਣੀ ਆ ਸ਼ਾਮ ਨੂੰ ਡੇਲੀ। ਤੇ ਭੈਣੇ ਭੁੱਲ ਜਾਈਦਾ, ਕੀ ਕਰੀਏ, ਕੰਮ ਧੰਦੇ ਨਹੀਂ ਲੋਟ ਆਉਂਦੇ।
ਇੱਕ ਤਾਂ ਹਨੇਰੀ ਜਦੋਂ ਆਖਦੇ ਹਨੇਰੀ ਆਊਗੀ, ਭੁਚਾਲ ਪੈ ਜਾਂਦਾ।
ਹੋਰ ਹਨੇਰੀ ਤਾਂ ਜਮਾਂ ਲੈ ਕੇ ਬਹਿ ਗਈ ਐ ਚਾਚਾ ਝਾਕਦਾ। ਤੇ ਇੱਕ ਸੀਗਾ, ਇੱਕ ਪਰਮਜੀਤ ਭੈਣ ਦੀ ਨਾਂ, ਪਰਮਜੀਤ ਨਾਂ ਤੇ ਆਈਡੀ ਹੈ ਦੀਦੀ ਦੀ, ਤੇ ਉਹ ਦੀਦੀ ਵੀ ਆਪਣੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਆ।
ਉਹ ਕਹਿਣ ਕੀ ਜਾਂਦਾ।
ਕੱਲ ਤਾਂ ਦੀਦੀ ਨੇ ਕਹਿ ਤਾਂ, ਕਹਿੰਦੀ ਦੀਦੀ ਤੁਸੀਂ ਮੇਰਾ ਨਾਂ ਨਹੀਂ ਲਿਆ, ਮੈਂ ਤੁਹਾਡੇ ਨਾਲ ਗੁੱਸੇ ਆ। ਭੈਣ ਬਣ ਕੇ ਗੁੱਸੇ ਨਾ ਹੋਇਆ ਕਰੋ, ਕਈ ਵਾਰੀ ਭੁੱਲ ਜਾਂਦੇ ਆ। ਸਾਡੀਆਂ ਝੋਟੀਆਂ ਦੋਨੇ ਰਿੰਗਣ ਲੱਗ ਗਈਆਂ ਵੀ ਕਿੱਧਰ ਗਈਆਂ।
ਫੇਰ ਤੂੰ ਨਾ ਤੜਾ ਜਾਣ।
ਦੇਖ ਰੌਲਾ ਪਾਉਂਦੀ। ਨਹੀਂ ਤੜਾਉਂਦੀਆਂ ਵੈ, ਪਸ਼ੂ ਵੀ ਮੋਹ ਕਰਦੇ ਆ ਨਾ ਮੰਮੀ।
ਉਹ ਤਾਂ ਸਾਰਾ ਦਿਨ ਅੱਗੇ ਪਿੱਛੇ ਹੁੰਦੇ ਨਾ।
ਹੋਰ ਸਾਰਾ ਦਿਨ ਤੁਰੇ ਫਿਰਦੇ ਆ ਪਸ਼ੂਆਂ 'ਚ। ਚਲੋ ਜੀ, ਹੁਣ ਕਿਰ ਆਪਾਂ ਕੱਪੜੇ ਕੇ ਚੱਲਦੇ, ਫਿਰ ਤੁਹਾਨੂੰ ਮਾਈਨਰ ਤੇ ਜਾ ਕੇ ਮਿਲਾਂਗੇ।
ਹਜੇ ਰੇਤਾ ਲੈਣ ਉੱਠ ਗਏ, ਨਹੀਂ ਤਾਂ ਸਕੂਟਰੀ ਤੇ ਲੈ ਜਾਂਦੇ ਭਰ ਕੇ ਬੱਠਲ।
ਹਾਂ, ਜਸ਼ਨ ਦੇ ਡੈਡੀ ਗਏ ਆ ਰੇਤਾ ਲੈਣ, ਉਹ ਵੀ ਜ਼ਰੂਰੀ ਆ ਜੀ ਪਸ਼ੂਆਂ ਥੱਲੇ ਸਿੱਟਣਾ, ਕਿਉਂਕਿ ਟੋਏ ਪੈ ਰਹੇ ਆ ਤੇ ਟੋਏ ਰਾਤ ਪਾਣੀ ਦੇ ਭਰ ਗਏ ਭਾਈ, ਤੇ ਐਂ ਬਣ ਗਿਆ ਗਾਰਾ ਪੂਰਾ, ਤੇ ਐਂ ਤਾਂ ਪਸ਼ੂ ਵੀ ਨਹੀਂ ਬੰਨੇ ਜਾਂਦੇ। ਕਹਿੰਦੇ ਨੀਰੇ ਤੋਂ ਪਹਿਲਾਂ ਪਹਿਲਾਂ ਰੇਤਾ ਸਿੱਟ ਦਈਏ ਤੇ ਫਿਰ ਪਸ਼ੂ ਆਰਾਮ ਨਾਲ ਬਹਿ ਜਾਣਗੇ ਵਿਚਾਰੇ ਹੱਥ ਨੇ। ਹੁਣ ਰਾਤ ਮੀਂਹ ਆ ਗਿਆ ਤੇ ਵਿਚਾਰਿਆਂ ਨੇ ਟਾਈਮ ਪਾਸ ਜੇ ਕਰਿਆ, ਤੇ ਬਾਹਰ ਜਦੋਂ ਬੰਨੇ ਦੜੰਬ ਦੇਣੇ ਬਹਿ ਗਏ ਸਾਰੇ, ਜਮਾਂ ਨਹੀਂ ਉੱਠੇ ਪਸ਼ੂ। ਦੇਖੋ ਹੇਕਾਂ ਲਾਉਂਦੀਆਂ।
ਜੇ ਉਹ ਵੀ ਆ ਦੁੱਧ ਵਾਲੀ ਵੇਖੀ ਨੀ।
ਚਲੋ ਜੀ, ਫੇਰ ਮਿਲਦੇ ਆ।
ਹਾਂ।
ਇਹ ਹੈਗੀ ਆਪਣੀ ਮੱਕੀ, ਕਿੱਡੀ ਸੋਹਣੀ ਖੜੀ ਹੈ ਨਾ, ਹਰੀ ਕਚਾਰ। ਦੇਖੋ ਹਰੀ ਹਰੀ ਖੜੀ ਆ।
ਇੱਧਰ ਸਾਡੇ ਹਰਾ ਜੀ, ਹੋਰ ਕਿਸੇ ਦੇ ਹਰਾ ਹੈ ਨਹੀਂ। ਤੁਸੀਂ ਨੇੜੇ ਤੇੜੇ ਦੇਖ ਲਿਓ, ਕਿਸੇ ਦੇ ਹਰਾ ਹੈਗਾ ਨਾ। ਆ ਇੱਧਰ ਖੜਾ, ਇਹ ਵੀ ਛੋਟਾ, ਤੇ ਦੂਰ ਦੂਰ ਤੱਕ ਤੁਸੀਂ ਦੇਖ ਲਓ ਹਰਾ ਦੀ ਨਾ ਜਮਾ ਨਹੀਂ। ਜਾਂ ਉਹ ਉੱਥੇ ਖੜੀ ਆ ਥੋੜੀ ਜਿਹੀ, ਉਹ ਬਿਰਲ ਜਿਹੀ ਵੀ ਦੀਦੀ ਆ, ਪਰ ਉਹ ਵੀ ਮੱਚੀ ਜਿਹੀ ਪਈ ਆ। ਤੇ ਸਾਡਾ ਹਰਾ ਦੇਖੋ ਤੁਸੀਂ। ਤੇ ਆਹ ਹੈ ਜੀ ਆਪਣਾ ਮੈਨਰ, ਜਿਹਨੂੰ ਅਸੀਂ ਨਹਿਰ ਕਹਿ ਦਿੰਦੇ ਆ, ਸੂਆ ਕਹਿ ਦਿੰਦੇ ਆ। ਇਹ ਹੁੰਦਾ, ਇਹਨੂੰ ਅਸੀਂ ਊਂ ਤਾਂ ਮੈਨਰ ਹੀ ਕਹਿੰਦੇ ਹੁੰਦੇ ਆ। ਲਓ ਜੀ, ਮੰਮੀ ਨੇ ਲਾ ਲਿਆ ਬੱਠਲ ਤੇ ਆਪਾਂ ਵੀ ਲਾਈਏ ਇੱਕ, ਚੱਲੀਏ ਦਵਾ ਦਵਾ। ਕਿੱਥੇ ਬੈਠਾਂਗੇ ਮੰਮੀ? ਇੱਥੇ ਹੀ? ਚੱਲ ਚਲੋ ਜੀ, ਲਾ ਲਈਏ ਬੱਠਲ। ਕਿੱਡਾ ਸੋਹਣਾ ਲੱਗਦਾ, ਸਾਫ਼ ਪਾਣੀ ਹੁੰਦਾ ਜੀ ਸਾਡੇ ਨਾ, ਜਮਾ ਗੰਦਾ ਪਾਣੀ ਨਹੀਂ ਹੁੰਦਾ, ਤੁਸੀਂ ਆਪ ਦੇਖ ਲਓ।
ਹਾਂ, ਹੁਣ ਤਾਂ ਹਨੇਰੀ ਦੇ ਕਰਕੇ ਆਉਂਦਾ ਬਹੁਤ।
ਹਾਂ, ਹਨੇਰੀ ਦਾ ਕਰਕੇ ਆ ਮਾੜਾ ਮੋਟਾ ਪੱਤੇ ਜਿਹੇ ਆ ਰਿਹਾ, ਤੂੜੀ ਤੰਦ ਜਾਂ ਨਹੀਂ ਤਾਂ ਜਮਾ ਬਿਲਕੁਲ ਮੂੰਹ ਦੇਖ ਲਓ ਵਿੱਚ ਭਲਾ ਦੀ ਇੰਨਾ ਸਾਫ਼। ਲਓ ਜੀ, ਕੈਮਰਾਮੈਨ ਆਪਾਂ ਮੰਮੀ ਨੂੰ ਬਣਾਤਾ ਅੱਜ। ਤੇ ਬਸ ਆਪਾਂ ਲੱਗ ਗਏ ਜੀ ਕੱਪੜੇ ਖਿਚਾਲਣ। ਇੰਨਾ ਠੰਡਾ ਪਾਣੀ ਆ, ਆਰਾਮਦਾਰੀ ਹੋ ਗਈ। ਥੋੜਾ ਜਿਹਾ ਮੰਮੀ ਨੂੰ ਚਲਾਉਣਾ ਨਹੀਂ ਆਉਂਦਾ ਸੀ ਇਹ ਥੋੜਾ ਜਿਹਾ, ਤੇ ਆਪਾਂ ਚਲਾ ਕੇ ਦੇਤਾ ਮੰਮੀ ਨੂੰ। ਮੈਂ ਕਿਹਾ ਮੈਂ ਖਿਚਾਲਦੀ ਆ ਕੱਪੜੇ। ਮੈਂ ਕਿਹਾ ਮੰਮੀ ਨੂੰ ਆਖਿਆ, ਮੈਂ ਕਿਹਾ ਵੀ ਆਪਾਂ ਤੁਹਾਡੇ ਨਾਲ ਮੈਂ ਕਿਹਾ ਸ਼ੇਅਰ ਕਰੀਏ, ਮੈਂ ਕਿਹਾ ਤੁਸੀਂ ਆਏ ਸੋਚੋਗੇ ਵੀ ਚੱਲਦੇ ਪਾਣੀ 'ਚ ਕੱਪੜੇ ਖਿਚਾਲਦੇ ਆ, ਵੀ ਖਾਣੀ ਪਾਣੀ ਗੰਦਾ ਹੋਊਗਾ।
ਨਹੀਂ, ਪਾਣੀ ਤਾਂ ਸਾਫ਼ ਚੱਲਦਾ ਬਹੁਤ, ਹੁਣ ਤਾਂ ਹਨੇਰੀ ਦਾ ਕਰਕੇ ਆ, ਨਹੀਂ ਪਾਣੀ ਬਹੁਤ ਸਾਫ਼ ਆਉਂਦਾ।
ਜਮਾ ਐ ਨਹੀਂ ਜੀ ਵੀ ਸਰਫ ਹੈਗੀ ਵੀ ਭੋਰਾ ਵੀ। ਬਸ ਆਉਣ ਜਾਣ ਤੇ ਟਾਈਮ ਲੱਗਦਾ ਜਿਹੜਾ ਲੱਗਦਾ, ਉਹ ਨਹੀਂ ਟਾਈਮ ਲੱਗਦਾ। ਖੇਤ 'ਚ ਘਰ ਹੋਣ ਦਾ ਜੀ ਬਾਹਲੇ ਫਾਇਦੇ ਹੈ, ਮੌਜ ਵਾਲੀ।
ਹੋਰ ਹੁਣ ਨੀ ਮੌਜ ਆ, ਹੁਣ ਕਿਤੋਂ ਪਿੰਡੋਂ ਅਗਲਾ ਕਿਤੋਂ ਚੱਲ ਕੇ ਆਜੂ। ਅਸੀਂ ਤਾਂ ਜਿੰਨੀ ਮਰਜ਼ੀ ਗੋਹਾ ਕੂੜਾ ਸਿੱਟ ਲਾ। ਬੱਠਲ ਆ ਗਿਆ ਤੇਰਾ।
ਭਾਈ ਨਿੱਕੀ ਨਾ ਤਾਂ ਗਈ ਸਾਡੀ ਜੱਸੂ, ਤੇ ਹੁਣ ਨਾ ਉਹ ਹੋਰੂ ਜਿਹੀ ਹੋਈ ਪਈ ਆ, ਡਿੰਮ ਜੀ।
ਠੰਡਾ ਸੀ ਪਾਣੀ ਬਾਹਲਾ, ਤੜਕੇ ਦਾ ਬਾਹਲਾ ਠੰਡਾ ਸੀ।
ਪਾਣੀ ਠੰਡਾ ਸੀਗਾ। ਹਾਂ, ਤੇ ਹੁਣ ਮੈਂ ਉਹਨੂੰ ਆਖਿਆ, ਮੈਂ ਕਿਹਾ ਆਇਆ ਚੱਲੀਏ, ਮੈਂ ਕਿਹਾ ਨਾ ਮੈਂ ਨੀ ਆਉਂਦੀ ਮਾਸੀ। ਮੈਂ ਕਿਹਾ ਮੈਨੂੰ ਪਤਾ, ਮੈਂ ਕਿਹਾ ਤੇਰੀ ਬੈਟਰੀ ਲੋ। ਰਾਤ ਭਰ ਕੇ ਬੋਲਦੀ ਆ, ਚੰਗਾ ਮਾਸੀ ਚੜ੍ਹ ਜਾਂਦੇ ਬੁਖਾਰ,
ਸਕੂਲ ਨਹੀਂ ਜਾਣਾ ਪੈਣਾ।
2 ਦਿਨ ਸਕੂਲ ਦੀ ਛੁੱਟੀ ਲੱਗ ਜੂਗੀ। ਦੇਖ ਮੈਂ ਚਲੋ ਜੀ, ਫੇਰ ਮਿਲਦੇ ਆਪਾਂ ਤੁਹਾਨੂੰ, ਫਿਰ ਆਪਣੀ ਵੀਡੀਓ ਲੰਬੀ ਹੋ ਜਾਊਗੀ।
ਜਮਾ ਭਰਿਆ ਚੱਲੀ ਆ। ਨਿੱਕੀ ਨਹਾਉਣ ਨਹੀਂ ਗਈ ਫਿਰ?
ਉਹ ਆਈਆਂ ਸੀ।
ਨਹੀਂ, ਤੂੰ ਤਾਂ ਜਾਂਦੀ ਨਹਾਉਣ, ਉਹ ਨਾ ਕੀ ਪਤਾ ਆਉਣਗੀਆਂ ਕਿ ਨਹੀਂ। ਨਹਾਉਣਾ ਨਹੀਂ ਸੀ ਤੈਂ? ਜੱਸੀ ਬਾਹਰ ਠੰਡਾ ਪਾਣੀ ਸੀ ਓਏ।
ਤੂੰ ਨਹਾ ਕੇ ਆਈ ਆ?
ਹਾਂ, ਉੱਥੇ ਬੜੀ ਸੋਹਣੀ।
ਪਹਿਲਾਂ ਅੱਜ ਦਿਨ ਮੈਂ ਵੀ ਆ ਜਾਂਦੀ।
ਤੈਨੂੰ ਕਿਹਾ ਤਾਂ ਸੀ ਜਦੋਂ ਅਸੀਂ ਗਏ, ਮੈਂ ਕਿਹਾ ਆ ਜਾ। ਤੂੰ ਮੈਨੂੰ ਕਿਹਾ ਕਿ ਮਾਸੀ ਮੈਂ ਨਹੀਂ ਆਂਦੀ ਹੈ। ਲਓ ਜੀ, ਕੱਪੜੇ ਪਾਤੇ ਆਪਾਂ ਸੁੱਕਣੇ ਤੇ ਹੁਣ ਸੁੱਕੀ ਜਾਣਗੇ। ਕੰਮ ਨਿਬੜਿਆ ਗਿਆ ਫਿਕਰ। ਕੱਲ ਨੂੰ ਤਾਂ ਬਸ ਇੱਕ ਇੱਕ ਸੂਟ ਹੀ ਹੋਊਗਾ ਸਾਰਿਆਂ ਦਾ, ਕਿਉਂਕਿ ਜਿਹੜੇ ਅੱਜ ਅਸੀਂ ਨਹਾ ਕੇ ਲਾਏ ਸੀ ਉਹ ਵੀ ਧੋ ਤੇ। ਲਓ ਜੀ, ਆਪਾਂ ਲੱਗ ਗਏ ਟਿੰਡੀਆਂ ਚੀਰਨ ਤੇ ਹਜੇ ਧੁੱਪ ਪਈ ਸੀ, ਕਾਫੀ ਟਾਈਮ ਪਿਆ, ਹਜੇ ਤਾਂ ਆਪਾਂ ਨੀਰਾ ਚਾਰਾ ਵੀ ਨਹੀਂ ਪਾਇਆ ਕਿਉਂਕਿ ਧੁੱਪ ਪਈ ਆ ਹਜੇ ਖੁਰਨੀਆਂ ਤੇ। ਆਪਾਂ 5 ਵਜੇ ਨੀਰਾ ਪਾਉਣੇ ਹੁੰਦੇ। ਤੇ ਮੈਂ ਨਿੱਕੀ ਨੂੰ ਆਖਿਆ ਮੈਂ ਟਿੰਡੀਆਂ ਪਾ ਕੇ ਦੇ ਦਿੱਤੀਆਂ ਮੰਮੀ ਲਿਫਾਫੇ 'ਚ, ਤੇ ਮੈਨੂੰ ਕਹਿੰਦੀ ਮਾਸੀ ਬਸ ਕਰ, ਮੈਂ ਤਾਂ ਖਾਂਦੀ ਨਹੀਂ।
ਤੂੰ ਨਾ ਖਾਈ, ਉਹਨਾਂ ਨੂੰ ਤਾਂ ਖਾ ਲੈਣ ਦੇ।
ਤੇ ਹੋਰ ਵੀ ਉਹਨਾਂ ਨੇ ਤਾਂ ਖਾਣੀਆਂ ਹੀ ਆ।
ਹਾਂ, ਤੂੰ ਹੀ ਖਾਣੇ ਤਾਂ ਉਹਨਾਂ ਨੂੰ ਵੀ ਮੂੰਹ ਬੰਦ ਕਰ ਦੇ।
ਕਾਹਦੇ ਨਾਲ ਖਾਏਂਗੀ ਤੂੰ?
ਮੈਂ ਪਰੌਂਠੇ।
ਪਰੌਂਠੇ, ਪਰੌਂਠੇ ਖਾ ਲਾ, ਨੂਣ ਮਿਰਚ ਖਾਈ ਜਾਇਆ ਕਰ ਸਾਰਾ ਦਿਨ।
ਸੁੱਕੀਆਂ ਮਿਰਚਾਂ।
ਨਾ ਮਾਂ ਦੀ ਧੀ ਗੰਢੇ ਖਾਵੇ, ਨਾ ਲਸਣ, ਨਾ ਕੱਦੂ, ਨਾ ਟਿੰਡੀਆਂ।
ਅਗਲੇ ਦਾ ਮਨ ਪੁੱਤ ਲਸਣ ਪਾਇਆ ਕਰਨਗੇ ਫਿਰ
ਮਾਸੀ, ਮਾਸੀ, ਹਰੀ ਸਬਜ਼ੀਆਂ ਹੀ ਕਿਉਂ ਖਾਣਾ ਜ਼ਰੂਰੀ ਆ? ਆਪਾਂ ਲਾਲ, ਪੀਲੀ, ਨੀਲੀ, ਕਾਲੀ, ਪੀਲੀ, ਛਾਲੀ।
ਹਰੀ ਸਬਜ਼ੀ ਜਿੰਨੀ ਜਿਹਦੇ ਚ ਜ਼ਿਆਦਾ ਪ੍ਰੋਟੀਨ ਹੁੰਦਾ।
ਪ੍ਰੋਟੀਨ ਹੁੰਦਾ ਉਹ, ਪ੍ਰੋਟੀਨ ਨਹੀਂ ਹੁੰਦਾ।
ਪ੍ਰੋਟੀਨ ਹੀ ਆਖਿਆ। ਤੂੰ ਨਗੋਚਾ ਨਾ ਕੱਢਿਆ ਕਰ ਤੇ ਤੂੰ ਸਬਜ਼ੀ ਖਾ ਲਿਆ ਕਰ।
ਉਹ ਮਹਾ ਉੱਥੇ ਬਹੁਤ
ਇਹ ਤਾਂ ਭੈਣੇ ਬਾਹਲੀ ਖਰਾਬ ਕੁੜੀ ਐ।
ਖਾਣਾ ਹੋ ਗਏ।
ਇਹ ਤਾਂ ਤੁਰਦੀ ਵੀ ਹੋਰ ਹੀ ਐ, ਕੈਟ ਵਾਕ ਕਰੀ ਜਾਂਦੀ ਰਾਤ ਤੁਰਦੀ ਐ ਜਦੋਂ।
ਓਏ।
ਤੂੰ ਹੀ ਕਿਉਂ ਤੂੰ ਤੁਰਦੀ ਆਏ ਆ ਜਿਵੇਂ ਕੈਟ ਵਾਕ ਕਰਦੀ ਨਹੀਂ ਹੈ।
Cat walk.
Cat ਵਾਕ ਹੀ ਆਖਿਆ ਮੈਂ। ਲਓ ਜੀ, ਆਪਾਂ ਲੱਗ ਸਬਜ਼ੀ ਬਣਾਉਣ ਤੇ ਦਾਲ ਦੂਲ ਚੀਰ ਕੇ ਮੈਂ ਭਾਂਡੇ ਚੱਕੇ, ਭਾਂਡੇ ਚੱਕ ਕੇ ਝਾੜੂ ਕੱਢਿਆ ਮੋਟਾ ਮੋਟਾ, ਕਿਉਂਕਿ ਰੇਤਾ ਆ ਹੀ ਜਾਂਦਾ ਜੀ, ਹਵਾ ਚੱਲਦੀ ਸੀ ਤੇਜ਼ ਕਿੰਨੀ। ਤੇ ਫਿਰ ਇਹਨੇ ਇਹ ਪਿਓ ਪੁੱਤ ਆ ਗਏ ਲੈ ਕੇ ਰੇਤਾ, ਰੇਤੇ ਟਰਾਲੀ ਲੈਣ ਗਏ ਸੀ, ਆਪੇ ਭਰ ਕੇ ਲਿਆਇਓ।
ਹੋਰ।
ਟੀਸੀ ਲਾ ਲਏ ਜੀ, ਟਰਾਲੀ ਭਰ ਕੇ ਲਿਆਇਆ ਫੁੱਲ। ਮੈਂ ਤੁਹਾਨੂੰ ਦਿਖਾਉਂਗੀ ਸਬਜ਼ੀ ਬਣਾ ਕੇ ਨਾ। ਤੇ ਫਿਰ ਇਹਨਾਂ ਨੂੰ ਮੈਂ ਚਾਹ ਕਰਕੇ ਦਿੱਤੀ, ਕਹਿੰਦੇ ਚਾਹ ਪੀਣੀ।
ਉੱਥੇ ਆ ਕੇ ਖਬੋਤਾ।
ਤੇ ਸਾਰੇ ਆਖ ਦਿੰਦੇ ਆ, ਕਹਿੰਦੇ ਜਸ਼ਨਾ ਵੀਡੀਓ 'ਚ ਬਹੁਤ ਘੱਟ ਆਉਂਦਾ।
ਕੀ ਕਰੀਏ ਜੀ, ਸੰਗਦਾ ਹੀ ਵਾਲਾ ਇਹ। ਇਹ ਵੀਡੀਓ ਇੱਕ ਤਾਂ ਇਹਦੇ ਉਹ ਹੈ ਵੀ ਇਹਦੇ ਫਰੈਂਡ ਆ ਜਿਹੜੇ, ਉਹ ਕਈ ਆ ਜਿਹੜੇ ਉਹ ਦੇਖਦੇ ਆ ਬਲੌਗ ਸਾਡਾ, ਤੇ ਥੋੜਾ ਜਿਹਾ ਸੰਗ ਜਾਂਦਾ ਇਹ, ਤਾਂ ਕਰਕੇ ਬਲੌਗ ਦੇ ਵਿੱਚ ਬਹੁਤ ਜ਼ਿਆਦਾ ਘੱਟ ਆਉਂਦਾ ਹਨਾ ਅਸੀਂ। ਤੇ ਜਿਹੜਾ ਆਪਾਂ ਜੀ ਉਹ ਸੀਗਾ ਤੇਲ ਆਪਣਾ ਉਹਦਾ ਗੁਲਗੁਲੇ ਵਾਲਾ, ਕੁਛ ਮੈਂ ਕੱਢਤਾ, ਆਪਾਂ ਉਹਦੇ ਨਾਲ 2-3 ਦਿਨ ਤੜਕਾ ਲਾ ਲਾਂਗੇ, ਤੇ ਕੁਛ ਮੈਂ ਇਹਦੇ 'ਚ ਹੀ ਰੱਖ ਲਿਆ ਸੀ ਕੜਾਹੀ 'ਚ, ਤੇ ਆਪਾਂ ਉਸੇ ਤੇਲ 'ਚ ਹੀ ਸਬਜ਼ੀ ਬਣਾ ਲਾਂਗੇ।
ਗਾਣੇ ਲਾ ਕੇ ਬਾਹਲਾ ਜੋਸ਼ ਆ ਗਿਆ ਸੀ, ਸਾਰੀ ਟਰਾਲੀ ਭਰਤੀ, ਫੇਰ ਖੁੱਭਿਆ ਪਿਆ।
ਅੱਛਾ, ਗਾਣੇ ਲਾ ਕੇ ਤੇ ਟਰਾਲੀ ਭਰੀ ਗਏ ਹੈ, ਤੇ ਟਰਾਲੀ ਭਰ ਲਈ ਜ਼ਿਆਦੇ ਹੈ, ਮੁੜ ਕੇ ਖੁੱਬ ਗਿਆ ਟਰੈਕਟਰ, ਮਸਾਂ ਕੱਢ ਕੇ ਲਿਆਈ।
ਅਰੇ
ਇਹ ਤਾਂ ਅੜੀ ਕਰ ਲਈ, ਕਹਿੰਦੇ ਖਾਲੀ ਅਸੀਂ ਵੀ ਨਹੀਂ ਕਰਦੇ, ਇੰਨਾ ਮੱਥਾ ਮਾਰ ਕੇ ਕਹਿੰਦੇ ਟਰਾਲੀ ਭਰੀ ਹੈ, ਪਰ ਖਾਲੀ ਨਹੀਂ ਕਹਿੰਦੇ ਅਸੀਂ ਕਰਦੇ, ਲੈ ਕੇ ਕੱਢਾਂਗੇ ਤਾਂ ਕਹਿੰਦੇ ਪੁੱਤਰਾ ਤੈਨੂੰ ਭਰੀ ਟਰਾਲੀ ਆਏ ਵੀ।
ਉਹ ਅੱਗਾ ਵੀ ਬਹੁਤ ਫੁੱਲ ਅੱਗਾ ਚੱਕ ਜਾਂਦਾ ਸਾਰਾ,
ਅੱਛਾ
ਕਿਹੜਾ ਥੱਲੇ ਵੱਜਦਾ।
ਲਓ ਜੀ, ਸਬਜ਼ੀ ਆਪਣੀ ਕੇਰਾਂ ਦਿੰਦੇ ਹਾਂ ਢੱਕ, ਬਸ ਓਨਲੀ 2 ਮਿੰਟਾਂ ਦੇ ਵਿੱਚ ਸਬਜ਼ੀ ਰੈਡੀ ਹੋ ਜੂਗੀ। ਜਦੋਂ ਪੂਰੇ 2 ਮਿੰਟ ਹੋ ਗਏ ਸਬਜ਼ੀ ਬਣ ਜੂ, ਲੂਣ ਮਿਰਚ ਪਾ ਦਾਂਗੇ। ਤੇ ਚਲੋ ਜੀ ਫਿਰ ਆਪਣੀ ਵੀਡੀਓ ਨਾ ਹੋ ਜੂਗੀ ਮਾੜੇ ਮਾੜੇ ਲੰਮੀ। ਮੈਂ ਨਾਲੇ ਤਾਂ ਆਹ ਧੋ ਲਿਆ ਵਾ ਸਬਜ਼ੀ ਵਾਲੀ, ਤੇ ਕੱਪੜੇ ਆਪਣੇ ਜੀ ਸੁੱਕ ਗਏ ਵਧੀਆ। ਤੇ ਜਦੋਂ ਆਏ ਹੋ ਗਿਆ ਵੀ ਹੁਣ ਤਾਂ ਸਾਰਾ ਕੰਮ ਧੰਦਾ ਕਰ ਲਿਆ, ਪੈਣ ਵੇਲੇ ਹੀ ਲਾਹ ਕੇ ਮੇਜ਼ ਤੇ ਰੱਖ ਦਾਂਗੇ, ਤੇ ਸਵੇਰੇ ਜਦੋਂ ਵੀ ਕੰਮ ਧੰਦਾ ਨਿਬੇੜ
ਮੰਮੀ, ਅੱਜ ਮੇਰੀ ਬਰਥਡੇ, ਰਾਤ ਨੂੰ ਬਰਸ਼ ਮਾਰਦੀ।
ਮਾਰ ਦੂੰ ਪੁੱਤ। ਨਾਲੇ ਤੂੰ ਆਦਾ ਉਹ ਲਿਆਉਣੀ ਆ ਬੈਲ ਬੋਟਮ,
ਉਹ ਡੈਡੀ ਜਾਂਦਾ ਹੀ ਨਹੀਂ, ਮੈਂ ਕਿਹਾ ਪਾਪੇ ਨੂੰ ਉੱਥੋਂ ਲੈ, ਪਾਪੇ ਨੂੰ ਲੈ ਕੇ
ਤੂੰ ਡੈਡੀ ਪਾਪੇ ਨੂੰ ਫੋਨ ਕਰਦੇ, ਪਾਪਾ ਫੜ ਲਿਆਊ।
ਉਹ ਮੈਂ ਜਾਊਂਗਾ।
ਲੈ ਇਹ ਤਾਂ ਗੱਲ ਹੋਈ ਪੁੱਤ, ਹੁਣ ਸੌਂਤੀ ਪਈ ਹੈ ਕਿ ਪਾਪਾ ਫੜ ਲਿਆਊਗਾ, ਹਜੇ ਕੋਈ ਪਤਾ ਨਹੀਂ ਉਹਨਾਂ ਨੂੰ ਸੌਂਤੀ ਹੈ ਕਿ ਨਹੀਂ ਉਹਨਾਂ ਨੇ।
25 ਤਰੀਕ ਦਾ ਕਿਹਾ ਸੀ।
ਐਂ ਕਰ ਪਾਪੇ ਨੂੰ ਫੋਨ ਕਰਕੇ ਪੁੱਛਾ ਤੇ ਪਾਪਾ ਮਾੜਾ ਜਿਹਾ ਜਾਏ। ਤੂੰ ਹੁਣ ਪੁੱਤ ਕੀ ਲੈਣ ਜਾਣਾ ਪਿੰਡ, ਜ਼ਰੂਰੀ ਆਥਣ ਦਾ ਹੋਇਆ ਪਿਆ, 6 ਵੱਜ ਗਏ। ਹੁਣ ਤੇਰੀ ਬੈਲ ਬੋਟਮ ਮਿਲੂਗੀ ਸਵੇਰੇ 10 ਵਜੇ। ਚੱਲ ਮੰਗਲਵਾਰ ਨੂੰ ਪਾ ਜੀ, ਕੱਲ ਨੂੰ ਦੂਜੀ ਪਾ ਜੀ, ਠੀਕ ਆ?
ਠੀਕ।
ਹੋਇਆ ਤਾਂ ਥੋੜਾ ਜਿਹਾ ਉਹੀ ਜਸ਼ਨਾ ਉਦਾਸ ਜਿਹਾ ਵੀ ਜੇ ਆ ਜਾਂਦੀ ਤਾਂ ਵਧੀਆ ਸੀ। ਹੁੰਦਾ ਹੀ ਆ ਪੁੱਤ ਚਾਅ ਤਾਂ।
ਬੀਬੀ, ਚਾਰਜ ਲਾ ਦੀ ਪਾਪੇ ਵਾਲੇ ਫੋਨ ਨੂੰ।
ਤੈਨੂੰ ਕਿਹਾ ਪਾਪੇ ਨੇ ਜਸ਼ਨੇ ਚਾਰਜ ਲਾ ਦਿੱਤੀ। ਗਾਂਹ ਦੀ ਗਾਂਹ ਫਰਮਾਇਸ਼ਾਂ ਨਹੀਂ ਪਾਉਂਦੇ ਹੁੰਦੇ ਆਪਣੇ ਆਪ।
ਲਾ ਦੇ।
ਉਹ ਆਖੀ ਜਾਂਦਾ ਤੂੰ ਲਾ ਦੇ, ਉਹ ਮੰਮੀ ਨੂੰ ਆਖੀ ਜਾਂਦਾ ਤੂੰ ਲਾ ਦੇ।
ਲੈ।
ਲਾ ਦੇ ਪੁੱਤ ਚਾਰਜ, ਭੱਜ।
ਲਓ ਜੀ, ਦੁੱਧ ਵਾ ਡੈਰੀ ਵਾਲਾ ਸਾਂਭਤਾ ਆਪਾਂ, ਪਾਤਾ ਡੋਲਿਆਂ 'ਚ ਤੇ ਰਿੜਕਣੀ 'ਚ ਪਾਤਾ ਤੇ ਆ ਇਹ 'ਚ ਪਾਤਾ ਮਿੱਠਾ। ਤੇ ਹੁਣ ਇਹ ਕੜ ਜੂਗਾ, ਸੇਕ ਬਹੁਤ ਆ। ਲੱਕੜਾਂ ਦੀਆਂ ਬਾਹਰ ਕੱਢ ਕੇ ਬੁਝਾ ਤੀਆਂ, ਪਾਣੀ ਪਾਤਾ ਤੇ ਸਬਜ਼ੀ ਰੈਡੀ ਆ ਆਪਣੀ। ਮੈਂ ਧਰਤੀ ਸੀ ਗੰਧੋਲੀ ਤੇ, ਕਿਉਂਕਿ ਹੁਣ ਤਾਂ ਹਵਾ ਖੜ ਗਈ, ਉਦੋਂ ਹਵਾ ਇਹ ਚੱਲਦੀ ਸੀ। ਮੈਂ ਕਿਹਾ ਇੱਥੇ ਐਵੇਂ ਇੱਥੇ ਧਰਦੇ ਹੁੰਦੇ ਆਪਾਂ ਜੱਗ ਕੋਲੇ, ਮੈਂ ਇੱਧਰ ਮੈਂ ਕਿਹਾ ਰੇਤਾ ਨਾ ਪੈ ਜੀ, ਤੇ ਤਾਂ ਕਰਕੇ ਮੈਂ ਅੱਜ ਗੰਧੋਲੀ ਤੇ ਧਰਤੀ। ਤੇ ਕੱਪੜੇ ਆਪਣੇ ਸੁੱਕੇ ਪਏ, ਵਧੀਆ ਰੋਡ ਬਣ ਗਏ। ਤੇ ਮੰਮੀ ਨੇ ਦੁੱਧ ਵਾਲੀਆਂ ਬਾਲਟੀਆਂ ਮਾਂਜਤੀਆਂ ਤੇ ਇਹ 'ਚ ਆਪਣੀ ਦੇਗ ਦੇ ਵਿੱਚ ਦਿਨ ਵਾਲਾ ਦੁੱਧ ਹੁੰਦਾ ਤੇ ਦੇਗ ਦਿੱਤੀ ਮਾਂਜ। ਤੇ ਅੱਜ ਵਾਲੀ ਵੀਡੀਓ ਤਾਂ ਸ਼ਾਇਦ ਆਪਣੀ ਖਾਸੀ ਲੌਂਗ ਹੋਊਗੀ। ਤੇ ਲਓ ਜੀ, ਇਹ ਪਿਓ ਪੁੱਤ ਦੋਨੇ ਭਰ ਕੇ ਲਿਆਏ ਸੀਗੇ ਟਰਾਲੀ। ਜਸ਼ਨਾ ਤਾਂ ਵੈਸੇ ਪੁੱਤ ਡਾ ਨਾ, ਡਾ ਨਾ ਸੋਹਣਿਆ, ਝਾੜੂ ਮਾਰਿਆ ਮਸਾਂ, ਦੁਬਾਰੇ ਫੇਰ ਜਾ ਵੜੂਗਾ ਨਾ। ਨਹੀਂ ਪੁੱਤ, ਇਹ ਜਾ ਹੀ ਵੜਦਾ ਮਾੜੇ ਮੋਟੇ ਨਾਲ ਹੀ। ਲਓ ਜੀ, ਅੱਧੀ ਅੱਧੀ ਟਰਾਲੀ ਅੱਧੋਂ ਘੱਟ ਹੀ ਖਾਲੀ ਹੋਈ ਹੈ ਤੇ ਉਹਦੇ ਨਾਲ ਕਈਆਂ ਨਾਲ ਭਰ ਕੇ ਲਿਆਏ ਆ ਤੁਸੀਂ, ਐਂ ਦੇਖੋ। ਚਲੋ, ਸਾਰਾ ਦਿਨ ਦਿਨ ਹੀ ਨਹੀਂ ਤੇ ਟਿਕੇ ਜੀ ਅੱਜ ਤਾਂ ਜਸ਼ਨ ਦੇ ਡੈਡੀ ਜਮਾ ਵੀ। ਹਾਂ ਪੁੱਤ, ਨਾ ਛਾਲ ਨਹੀਂ ਮਾਰਦੇ ਹੁੰਦੇ, ਨਾ ਕਿੱਲੇ ਕੁੱਲੇ ਦੇ ਵੱਜੇਗਾ, ਪੁੱਠੇ ਕੰਮ ਨਹੀਂ ਕਰਦੇ ਹੁੰਦੇ। ਤੇਰੇ ਸਟੰਟ ਮੈਂ ਹੁਣ ਕਰਾ ਦੂੰ, ਹਟ ਜਾ। ਲਓ ਜੀ, ਆਓ ਮਾਰੀ, ਹੁਣ ਲਿਟੂਗੀ ਦੇਖੀ ਝੋਟੀ ਹਨਾ। ਆ ਬਸ ਐਂ ਕਰਿਓ ਇਹ ਨਾ ਵੀ ਖੁਰਨੀਆਂ ਵਾਲੇ ਪਾਸਿਓਂ ਤਾਂ ਕਰਿਓ ਉੱਚਾ ਹੈ ਤੇ ਪਿਛਲੇ ਪਾਸਿਓਂ ਥੋੜਾ ਜਿਹਾ ਨੀਵਾਂ ਰੱਖਿਓ, ਵੀ ਜਿਹੜਾ ਆਏ ਵੀ ਪਾਣੀ ਦਾ ਨਹੀਂ ਮੀਂਹ ਵਾਲਾ ਰੁੜ ਜੇ ਮਗਰ ਨੂੰ ਹੀ। ਹਾਂ, ਖੁਰਨੀਆਂ ਵਾਲੇ ਵੱਧ ਸਿੱਟਿਓ ਖੁਰਨੀਆਂ ਕੰਨੀ। ਤੇ ਆਪਣੀ ਲਾਡੋ ਜੀ ਵੀਡੀਓ 'ਚ ਨਹੀਂ ਆਈ, 2 ਦਿਨ ਹੋ ਗਏ। ਲਾਡੀ, ਲਾਡੀ, ਲਾਡੀ ਹੁਣ ਪੂਰਾ ਨੀਰਾ ਖਾਂਦੀ ਹੈ ਰੀਸ ਨਾਲ, ਪਤਾ ਨਹੀਂ ਵੱਛੀ ਦੀ ਰੀਸ ਨਾਲ ਹੀ ਖਾਂਦੀ ਹੈ। ਲਓ ਜੀ, ਜਸ਼ਨ ਦੇ ਡੈਡੀ ਨੇ ਪੂਰਾ ਇੰਤਜ਼ਾਮ ਕਰਤਾ। ਕੱਲ੍ਹ ਵਾਲੀ ਨੇਰੀ ਤੋਂ ਤੇ ਉਦੋਂ ਵਾਲੀ ਨੇਰੀ ਤੋਂ ਬਹੁਤ ਜ਼ਿਆਦਾ ਡਰ ਗਏ ਤੇ ਅੱਜ ਦੇਖ ਲਓ ਤੁਸੀਂ, ਸਾਂਭਤੀ ਨਾ ਤੂੜੀ। ਇੱਧਰ ਸੂਰਜ ਪੈਂਦਾ, ਮੈਂ ਤੁਹਾਨੂੰ ਟੇਢੀ ਜਿਹੀ ਹੋ ਕੇ ਦਿਖਾਉਣੀ। ਤੇ ਤੂੜੀ ਜਮਾ ਸਾਂਭਤੀ ਜੀ, ਆਹ ਪਾਤੀ ਉੱਤੇ ਪਰਾਲੀ। ਤੇ ਹੁਣ ਕਿੰਨੀ ਹਨੇਰੀ ਆਈ ਜਾਵੇ, ਕੁਸੀ ਆਈ ਜਾਵੇ, ਇਹ ਨਹੀਂ ਹਲਦੀ, ਸਾਰੀ ਢੱਕਤੀ। ਤੇ ਬਸ ਹੁਣ ਇਹਨਾਂ ਨੇ ਕਰਨਾ ਕੀ ਹੈ, ਰੇਤਾ ਪਾਉਣਾ ਕੱਲ੍ਹ ਨੂੰ, ਰੇਤਾ ਪਾ ਕੇ ਤੇ ਪਾਣੀ ਛਿੜਕਣਾ ਤੇ ਤੂੜੀ ਦੀ ਸਾਂਭ ਸੰਭਾਲ ਆਪਣੀ ਦੀ ਹੋਊਗੀ। ਬਸ ਜਸ਼ਨੇ ਦੀ ਮੱਕੀ, ਮੱਕੀ ਦੇ ਵਿੱਚ ਕੂੜਾ ਨੇਰੀ ਦਾ, ਛਟੀਆਂ ਧਰੀਆਂ ਜੱਸੇ ਨੇ, ਕੁੱਤੇ ਬਹਿ ਜਾਂਦੇ ਸੀਗੇ ਇੱਥੇ ਟੋਏ ਪੱਟ ਪੱਟ ਕੇ। ਬਾਹਲਾ ਰੀਸ ਕਰਦਾ ਜੀ ਪੂਰੀ ਡੈਡੀ ਹੋਰਾਂ ਦੀ, ਜਿਵੇਂ ਇਹ ਜਿਹੜਾ ਕੁਛ ਬੀਜਦੇ ਆ ਉਹੀ ਬੀਜਣ ਲੱਗ ਜਾਂਦਾ ਆਪਦੇ ਕਿਆਰੀਆਂ ਜਿਹੀਆਂ ਬਣਾ ਕੇ। ਚਲੋ ਜੀ, ਚਲੋ ਜੀ, ਬਸ ਹੁਣ ਆਪਾਂ ਗੁੰਨਣਾ ਆਟਾ ਤੇ ਬਸ ਮੈਂ ਹੁਣ ਜਾ ਕੇ ਆਟਾ ਹੀ ਗੁੰਨਣਾ। ਆਟਾ ਗੁੰਨ ਲਈਏ ਦਵਾ ਦਵਾ।
ਬੇਟੂ, ਮਿੱਟੀ ਤਾਂ ਸਟਾ ਦੇ, ਕਹੀ ਚੱਕ ਲੈ। ਹੈ ਨਹੀਂ, ਐਂ ਐਂ ਕਰਦਾ ਇਹ ਬਸ, ਬਹੁਤ ਜ਼ਿਆਦਾ ਸੰਗਦਾ ਜੀ ਇਹ। ਤੇ ਬਸ ਜੀ ਹੁਣ ਆਪਾਂ ਗੁੰਨਣਾ ਆਟਾ। ਬਸ ਮੈਂ ਆਟਾ ਗੁੰਨਦੀ ਹਾਂ, ਦੁੱਧ ਕੱਢ ਜੂਗਾ। ਤੇ ਬਸ ਆਟਾ ਕੁੱਟਾ ਗੁੰਨ ਕੇ ਹਜੇ 7 ਵਜਣ ਦੇ ਵਿੱਚ ਪੂਰੇ 20 ਮਿੰਟ ਪਏ ਆ, 6:40 ਹੋਏ ਆ। ਤੇ ਅੱਜ ਵੈਸੇ ਤਾਂ ਮੈਨੂੰ ਲੱਗਦਾ ਕੂਲਰ 'ਚ ਪਾਣੀ ਪੂਣੀ ਦੀ ਲੋੜ ਨਹੀਂ, ਤੇ ਬਾਕੀ ਰਾਤ ਦਾ ਹੀ ਭਰਿਆ ਪਿਆ ਕਿਉਂਕਿ ਲਾਈਟ ਹੈ ਨਹੀਂ ਸੀ, ਚੱਲਿਆ ਹੀ ਨਹੀਂ ਰਾਤ ਤਾਂ, ਉਵੇਂ ਜੁੱਕਰ ਹੀ ਪਿਆ ਪਾਣੀ। ਤੇ ਬਸ ਮੰਜੇ ਮੁੰਜੇ ਬਸ ਬਾਹਰ ਕੱਢ ਰੱਖਿਆ, ਇੱਕ ਡਾਹ ਰੱਖਿਆ ਉਹ ਵਾ, ਇੱਕ ਬਾਹਰ ਕੱਢ ਰੱਖਿਆ। ਤੇ ਬਸ ਇਹਨਾਂ ਦਾ ਐ ਨਹੀਂ ਪਤਾ ਹਜੇ ਟਰੈਕਟਰ ਨਾਲ ਅੰਦਰ ਲਾਉਣ ਲੱਗ ਜਾਣ। ਜੇ ਟਰੈਕਟਰ ਅੰਦਰ ਲਾਇਆ ਫਿਰ ਪਰੇ ਕਰਨੇ ਪੈਣਗੇ। ਤੇ ਜਦੋਂ ਇਹਨਾਂ ਨੇ ਜਦ ਬਾਹਰ ਹੀ ਲਾਤਾ ਤਾਂ ਫਿਰ ਮੰਜੇ ਆਪਾਂ ਡਾਹ ਲਾਂਗੇ। ਤੇ ਉਹਨੇ ਆਪਾਂ ਗੁੰਨ ਲਗੇ ਆਟਾ, ਇੰਨੇ ਮਿੱਟੀ ਮੁੱਟੀ ਖਿਲਾਰ ਕੇ ਟਰੈਕਟਰ ਅੰਦਰ ਬਾਹਰ ਜਿੱਥੇ ਵੀ ਲਾਉਣਾ ਹੋਇਆ ਲਾ ਲੈਣਗੇ। ਮੰਜੇ ਮੁੰਜਿਆਂ ਦੀ ਸੈਟਿੰਗ ਫੇਰ ਕਰ ਲਾਂਗੇ, ਇੰਨੇ ਆਪਣਾ ਦੁੱਧ ਵੀ ਕੜੀ ਜਾਂਦਾ। ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਸ਼ਾਇਦ ਖਾਸੀ ਲੰਮੀ ਹੋ ਜੂਗੀ। ਤੇ ਅੱਜ ਆਪਣੀ ਨਿੱਕੀ ਜੱਸੂ ਨੇ ਬਣਾਈ ਹੈ ਵੀਡੀਓ। ਤੇ ਤੁਹਾਨੂੰ ਪਤਾ ਜਦੋਂ ਨਿੱਕੀ ਜੱਸੂ ਆਪਣੀ ਨਿੱਕੀ ਵੀਡੀਓ ਬਣਾਉਂਦੀ ਹੈ ਨਾ, ਉਦੋਂ ਉਹ ਬਸ ਇਹ ਫੋਨ ਨੂੰ ਇਹ ਐਂ ਕਰੀ ਜਾਂਦੀ ਜਿਵੇਂ ਮੈਂ ਹਿਲਾ ਰਹੀ ਹਾਂ, ਬਾਹਲਾ ਫੋਨ ਹਿਲਾਉਂਦੀ ਹੈਗੀ। ਬਸ ਫੇਰ ਆਖੂਗੀ ਪਤਾ ਹੈ ਅੱਜ ਵੀਡੀਓ ਬਣਾਉਣ ਲੱਗੀ ਫੋਨ ਹਿਲਾਈ ਗਈ। ਜਦੋਂ ਉਹਨੇ ਕੱਟ ਤੇ ਵੀ ਵੀਡੀਓ ਬਣਾ ਕੇ ਹਟ ਗਈ, ਮੈਂ ਆਖਿਆ ਜੱਸੂ ਤੂੰ ਬਹੁਤ ਫੋਨ ਹਿਲਾਉਣੀ ਆ। ਪਤਾ ਕੀ ਬੋਲਦੀ ਆ, ਮਾਸੀ ਮੈਂ ਫੋਨ ਨਹੀਂ ਹਿਲਾਉਂਦੀ, ਤੁਸੀਂ ਆਪ ਹਿਲ ਦੂੰਗੋ। ਲੈ ਸੁਣ ਲਓ ਗੱਲ, ਇਹੋ ਜਿਹੀ ਤਾਂ ਸਾਡੀ ਜੱਸੂ ਆ। ਤੇ ਚਲੋ ਜੀ ਕਰਦੇ ਆਪਾਂ ਵੀਡੀਓ ਦਾ ਇੱਥੇ ਐਂਡ। ਤੇ ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਅੱਜ ਥੋੜੀ ਜੀ ਮੈਂ ਆਪਦੀ ਲੁੱਕ ਸੁਧਾਰੀ ਹੈ, ਤੇ ਭੈਣ ਵੀ ਬਹੁਤ ਲੜਦੀ ਹੈ, ਕਹਿੰਦੀ ਆਏ ਨਾ ਰਿਹਾ ਕਰ ਕਮਲੀ ਜੀ ਬਣ ਕੇ। ਤੇ ਅੱਜ ਨਿੱਕੀ ਜੱਸੂ ਨੇ ਮੇਰੇ ਆਪ ਪਵਾਤੇ। ਅੱਜ ਨਾ ਉਹ ਮੇਰਾ ਵੀ ਜਿਹੜਾ ਆਪਣਾ ਡਰੈਸਿੰਗ ਟੇਬਲ ਹੁੰਦਾ ਉਹ ਖੋਲ ਕੇ ਬਹਿ ਗਈ, ਉਹਦੇ ਵਿੱਚੋਂ ਕਿੰਨੀਆਂ ਚੂੜੀਆਂ ਪਈਆਂ ਸੀ। ਮਾਸੀ ਆਹ ਤਾਂ ਜਮਾ ਨਵੇਂ ਪਏ ਆ, ਕਹਿੰਦੀ ਤੂੰ ਪਾ ਲਾ। ਮੈਂ ਕਿਹਾ ਨਹੀਂ ਪੁੱਤ, ਕਹਿੰਦੀ ਲੈ ਮੈਂ ਪਾਵਾਂ। ਤੇ ਬਸ ਅਸੀਂ <laughs> ਮਾਸੀ ਭਾਣਜੀ ਦੇ ਅੱਜ ਬਸ ਮੇਰੇ ਉਹਨੇ ਆਹ ਪਾਤੀਆਂ। ਫਿਰ ਆਪਦੇ ਵੀ ਵਾਸਤੇ ਭਾਲਦੀ ਸੀਗੀ, ਮੇਰੀਆਂ ਥੋੜ੍ਹੀਆਂ ਚੂੜੀਆਂ ਵੱਡੀਆਂ ਉਹਦੇ ਆਈਆਂ ਨਹੀਂ। ਤੇ ਫਿਰ ਮੇਰੇ ਉਹ ਵੀ ਸੈੱਟ ਜਿਹਾ ਪਿਆ ਇੱਕ ਟਿੱਕਾ ਵਗੈਰਾ, ਤੇ ਉਹ ਪਿਆ ਨਾਲ ਵੀ ਉਹਦੇ ਕਾਂਟੇ ਕੂੰਟੇ ਜਿਹੇ ਆ। ਤੇ ਫਿਰ ਉਹ ਮਾਸੀ ਜਦੋਂ ਕੋਈ ਸਾਡੇ ਸਕੂਲ 'ਚ ਫੰਕਸ਼ਨ ਆਇਆ, ਕਹਿੰਦੀ ਮੈਂ ਉਦੋਂ ਲੈ ਕੇ ਜਾਊਂਗੀ ਤੇ ਇੱਥੋਂ। ਮੈਂ ਕਿਹਾ ਠੀਕ ਆ ਲੈ ਜੀ। ਤੇ ਬਾਹਲਾ ਕੁਛ ਕਰਦੀ ਹੈ ਜੀ। ਫਿਰ ਸਾਰਾ ਕੁਛ ਕੱਢ ਕੱਢ ਵੇਖਿਆ, ਮਾਸੀ ਆਹ ਕੀ ਹੈ, ਆਹ ਕੀ ਹੈ, ਆਹ ਕਦੋਂ ਲਿਆਈ ਸੀ, ਐਂ ਬਸ ਐਂ ਕਰੀ ਜਾਂਦੀ ਹੈ। ਤੇ ਚਲੋ ਜੀ ਇਸ ਦੇ ਨਾਲ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਬਾਕੀ ਪਲੀਜ਼ ਜਿਹੜੇ ਮੇਰੇ ਭੈਣ ਭਰਾ ਨਵੇਂ ਆਉਂਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਉਹਨਾਂ ਦਾ ਤਾਂ ਬਹੁਤ ਜ਼ਿਆਦਾ ਧੰਨਵਾਦ। ਤੇ ਬਾਕੀ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਦਿਆ ਕਰੋ ਜੇਕਰ ਥੋੜੀ ਜਿਹੀ ਵੀ ਵਧੀਆ ਲੱਗਦੀ ਆ। ਤੇ ਬਾਕੀ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਰੱਖਿਆ ਕਰੋ, ਕਿਉਂਕਿ ਫਿਰ ਕਈ ਭੈਣ ਭਰਾ ਆਖ ਦਿੰਦੇ ਤੁਹਾਡਾ ਬਲੌਗ ਨਹੀਂ ਆਇਆ ਅੱਜ। ਤੇ ਬਲੌਗ ਆਪਾਂ ਤੁਹਾਨੂੰ ਪਤਾ ਡੇਲੀ ਅਪਲੋਡ ਕਰਦੇ ਆ, ਵੀ ਕਦੇ 8 ਤੇ 8, 8:30 ਜਾਂ 7:30 ਵੀ ਇਹ ਘੰਟੇ ਦੇ ਵਿੱਚ ਵਿੱਚ ਆਪਣਾ ਬਲੌਗ ਅਪਲੋਡ ਹੋ ਜਾਂਦਾ।
ਆ ਜਾਂਦਾ ਆਪਣਾ ਵਲੌਗ YouTube ਤੇ। ਤੇ ਤੁਸੀਂ ਬਸ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖਿਆ ਕਰੋ ਤਾਂ ਕਿ 5 ਮਿੰਟਾਂ ਦੇ ਵਿੱਚ ਆਪਣਾ ਵਲੌਗ ਤੁਹਾਡੇ ਤੱਕ ਪਹੁੰਚ ਜੇ। ਤੇ ਬਾਕੀ ਜਿਹੜੇ ਭੈਣ ਭਰਾ ਆਪਾਂ ਨੂੰ ਹਨਾ ਪਿਆਰ ਕਰਦੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਮਿਲਦੇ ਆਪਾਂ ਕੱਲ ਨੂੰ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।